ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਤੇ ਅੱਜ ਕਿਸਾਨ ਭਰਾਵੋ ਆਪਾਂ ਗੱਲ ਕਰਨੀ ਆ ਅਗਸਤ ਮਹੀਨੇ ਦੇ ਵਿੱਚ ਆਪਾਂ ਕਿਹੜੇ ਝੋਨੇ ਦੀ ਆ ਵੈਰਾਈਟੀ ਆਪਾਂ ਲਗਾ ਸਕਦੇ ਆ, ਕਿਹੜੀਆਂ ਉਹ ਕਿਸਮਾਂ ਨੇ ਤੇ ਝਾੜ ਕਿਸਾਨ ਭਰਾਵੋ ਆਪਣਾ ਬਿਲਕੁਲ ਨਹੀਂ ਘਟੂਗਾ। ਜਿਵੇਂ ਆਮ ਝੋਨਿਆਂ ਦਾ ਝਾੜ ਆਉਂਦਾ ਉਵੇਂ ਉਹ ਜਿਹੜਾ ਝਾੜ ਆਊਗਾ। ਤੇ ਜਿਵੇਂ ਬਸ ਕਿਸਾਨ ਭਰਾਵੋ ਆਪਾਂ ਕਰਨਾ ਕਿ ਆਪਾਂ ਗਲਤੀਆਂ ਨਹੀਂ ਕਰਨੀਆਂ, ਕਿਉਂਕਿ ਵਿੱਚ ਕਿਸਾਨ ਭਰਾ ਜਿਹੜੇ ਗਲਤੀਆਂ ਕਰਨ ਦੇ ਕਾਰਨ ਹੀ ਜਿਹੜਾ ਝੋਨੇ ਦਾ ਲੇਟ ਵਾਲੇ ਦਾ ਝਾੜ ਘੱਟ ਜਾਂਦਾ ਹੈ। ਤੇ ਸਾਰੀ ਆਪਾਂ ਜਾਣਕਾਰੀ ਸਾਂਝੀ ਕਰਾਂਗੇ। ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਕਿਸਾਨ ਤੱਕ ਆਪਣੀ ਜਾਣਕਾਰੀ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਕਿਸਾਨ ਭਰਾਵੋ ਆਪਾਂ ਗੱਲ ਅੱਜ ਕਰਨੀ ਹੈ Pr ਇੱਕ ਸੌ ਛੱਬੀ ਵੈਰਾਈਟੀ ਤੇ ਬਾਸਮਤੀ ਕਿਸਮਾਂ ਦੇ ਬਾਰੇ। basmati ਪੰਦਰਾਂ ਸੌ ਨੌ ਹੋ ਗਈ ਤੇ basmati ਸੋਲਾਂ ਬਾਨਵੇਂ ਹੋ ਗਈ। ਇਹ ਤਿੰਨਾਂ ਕਿਸਮਾਂ ਕਿਸਮਾਂ ਦੀ ਆਪਾਂ ਲਵਾਈ ਕਦੋਂ ਤੱਕ ਕਰ ਸਕਦੇ ਹਾਂ, ਕਿਉਂਕਿ ਅੱਜ ਇੱਕ ਅਗਸਤ ਕਿਸਾਨ ਭਰਾਵੋ ਹੋ ਗਿਆ ਹੈ ਤੇ ਹੁਣ ਆਪਾਂ ਕਿੰਨੇ ਅਗਸਤ ਤੱਕ ਇਹਨਾਂ ਤਿੰਨਾਂ ਕਿਸਮਾਂ ਨੂੰ ਲਗ ਆਪਣੇ ਖੇਤ ਦੇ ਵਿੱਚ ਲਗਾ ਸਕਦੇ ਹਾਂ ਤੇ ਕਿਹੜੀਆਂ ਗਲਤੀਆਂ ਕਰਨ ਦੇ ਕਾਰਨ ਜਿਹੜਾ ਇਹਨਾਂ ਕਿਸਮਾਂ ਦਾ ਝਾੜ ਘੱਟ ਜਾਂਦਾ। ਪਹਿਲਾਂ ਤਾਂ ਮੈਂ ਕਿਸਾਨ ਭਰਾਵੋ ਤੁਹਾਨੂੰ ਦੱਸ ਦੇਵਾਂ, ਜਿਹੜੀ ਬਾਸਮਤੀ ਕਿਸਮ ਹੈ ਇਹ ਸਭ ਤੋਂ ਵੱਧ ਝਾੜ ਉਦੋਂ ਦਿੰਦੀ ਹੈ ਜੇ ਜਦੋਂ ਇਹਦੀ ਮਿਲਕਿੰਗ ਸਟੇਜ ਹੋਵੇ, ਦਾਣੇ ਦਾ ਪਕਾ ਹੋਵੇ, ਉਦੋਂ ਜੇ ਠੰਡਾ ਮੌਸਮ ਹੋਵੇ ਬਿਲਕੁਲ, ਫੇਰ ਜਿਹੜੀ ਇਹ ਬਾਸਮਤੀ ਸਭ ਤੋਂ ਵੱਧ ਜਿਹੜੀ ਰਿਕਾਰਡ ਤੋੜਦੀ ਹੈ, ਮਤਲਬ ਬਹੁਤ ਵਧੀਆ ਝਾੜ ਆਪਾਂ ਇਸ ਵੈਰਾਈਟੀਆਂ ਤੋਂ ਬਾਸਮਤੀਆਂ ਤੋਂ ਲੈ ਸਕਦੇ ਹਾਂ। ਤੇ ਵਿੱਚ ਕਈ ਕਿਸਾਨ ਭਰਾ ਗਲਤੀਆਂ ਕਰ ਦਿੰਦੇ ਆ ਜਿਹਦੇ ਕਾਰਨ ਜਿਹੜਾ ਬਾਸਮਤੀ ਦਾ ਝਾੜ ਆਪਣੇ ਖੇਤ ਦੇ ਵਿੱਚ ਨਹੀਂ ਆਉਂਦਾ, ਕਿਉਂਕਿ ਹੁਣ ਅਗਸਤ ਮਹੀਨਾ ਸ਼ੁਰੂ ਹੋ ਗਿਆ ਕਿਸਾਨ ਭਰਾਵੋ, ਹੋਰ ਕੋਈ ਵੀ ਵੈਰਾਈਟੀ ਲੱਗ ਨਹੀਂ ਸਕਦੀ। ਤੇ ਕਈ ਵਾਰ ਕਈ ਵੀਰ ਭਰਾਵਾਂ ਦੇ ਮੱਕੀ ਵਾਲੇ ਵੀ ਖੇਤ ਹੈਗੇ ਨੇ, ਕਈਆਂ ਦਾ ਝੋਨਾ ਡੁੱਬ ਜਾਂਦਾ ਏ, ਤਾਂ ਕਰਕੇ ਦੁਬਾਰਾ ਵੀ ਕਈ ਜ਼ਿਮੀਂਦਾਰ ਭਰਾਵਾਂ ਨੇ ਝੋਨਾ ਲਗਾਉਣਾ ਹੁੰਦਾ। ਇਸ ਕਰਕੇ ਆਪਾਂ ਇਹ ਵੀਡੀਓ ਬਣਾਈ ਹੈ ਵੀ ਆਪਾਂ ਇਹ ਜਿਹੜੀਆਂ ਕਿਸਮਾਂ ਏ, ਬਾਸਮਤੀ ਹੋ ਗਈ, Pr ਇੱਕ ਸੌ ਛੱਬੀ ਹੋ ਗਈ। ਪਹਿਲਾਂ ਮੈਂ ਪਹਿਲ ਦਿੰਦਾ ਏ ਪੰਦਰਾਂ ਸੌ ਨੌ ਤੇ ਸੋਲਾਂ ਬਾਨਵੇਂ ਨੇ ਬਾਸਮਤੀਆਂ ਨੂੰ। ਇਹ ਕਿਸਮਾਂ ਆਪਾਂ ਕਿਸਾਨ ਭਰਾਵੋ ਪੰਜ ਅਗਸਤ ਦਸ ਅਗਸਤ ਤੱਕ ਆਪਾਂ ਇਹਨਾਂ ਕਿਸਮਾਂ ਨੂੰ ਲਗਾ ਸਕਦੇ ਹਾਂ। ਅੱਜ ਤੋਂ ਪੂਰੇ ਦਸ ਦਿਨ ਇਹਨਾਂ ਦਾ ਸਮਾਂ ਹੈਗਾ ਏ। ਜੇ ਤੁਸੀਂ ਕੋਈ ਵੀ ਕਿਸਾਨ ਭਰਾ ਇਹ ਕਿਸਮਾਂ ਜਾਂ ਤੁਹਾਡਾ ਖੇਤ ਵਿਹਲਾ ਪਿਆ ਤੁਸੀਂ ਲਗਾਉਣਾ ਚਾਹੁੰਦੇ ਹੋ, ਆਹ ਕਿਸਮਾਂ ਕਿਸਾਨ ਭਰਾਵੋ ਲਾ ਲਓ, ਤੁਹਾਡਾ ਝਾੜ ਪੂਰਾ ਆਊਗਾ ਤੇ ਤੁਹਾਨੂੰ ਕੋਈ ਵੀ ਘਾਟੇ ਵਾਲਾ ਕੰਮ ਨਹੀਂ ਹੋਊਗਾ।
ਬਸ ਕਿਸਾਨ ਭਰਾਵੋ, ਗੱਲ ਕੀ ਹੈ, ਹੁਣ ਜਦੋਂ ਤੁਸੀਂ ਆਪਣੇ ਖੇਤ ਦੇ ਵਿੱਚ ਇਹਨਾਂ ਨੂੰ ਟਰਾਂਸਪਲਾਂਟ ਕਰੋਗੇ ਤਾਂ ਇਹਨਾਂ ਦੀ ਪਨੀਰੀ ਕਿਸਾਨ ਭਰਾਵੋ ਨਰਮ ਹੋਣੀ ਚਾਹੀਦੀ। ਪਹਿਲਾਂ ਜਿਹੜੀ ਪਨੀਰੀ ਹੈ ਥੋੜ੍ਹੀ ਬਹੁਤੀ ਪਕੜ ਚੱਲ ਵੀ ਜਾਂਦੀ ਹੈ, ਪਨੀਰੀ ਤੀਹ ਦਿਨ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ, ਚਾਹੇ ਬਾਸਮਤੀ ਹੈ ਚਾਹੇ ਪੀ ਆਰ ਇੱਕ ਸੌ ਛੱਬੀ ਹੈ। ਕਿਉਂਕਿ ਹੁਣ ਲੇਟ ਵਾਲੀ ਨੇ ਕਿਸਾਨ ਭਰਾਵੋ, ਜੇ ਪਨੀਰੀ ਨਰਮ ਹੋਊਗੀ ਫਿਰ ਵਧੀਆ ਫਟਾਰਾ ਕਰੂਗੀ, ਘੱਟ ਖਾਦਾਂ ਦੇ ਨਾਲ ਵਧੀਆ ਫਟਾਰਾ ਕਰੂਗੀ। ਜੇ ਆਪਾਂ ਪੱਕੀ ਪਨੀਰੀ ਲਾ ਦਾਂਗੇ ਤਾਂ ਉਹਨੇ ਬਿਲਕੁਲ ਵੀ ਫਟਾਰਾ ਨਹੀਂ ਕਰਨਾ, ਉਹਨੇ ਉੱਥੇ ਹੀ ਖੜੀ ਰਹਿਣਾ, ਉਹਨੇ ਕੱਦ ਉੱਪਰ ਨੂੰ ਕਰੀ ਜਾਣਾ ਏ, ਫਟਾਰਾ ਨਹੀਂ ਕਰੂਗੀ। ਇਸ ਕਰਕੇ ਪਨੀਰੀ ਹੁਣ ਜਿਨ੍ਹਾਂ ਕਿਸਾਨ ਭਰਾਵਾਂ ਨੇ ਲਾਉਣੀ ਹੈ, ਬਾਸਮਤੀ ਹੋ ਗਿਆ ਚਾਹੇ ਪੀ ਆਰ ਇੱਕ ਸੌ ਛੱਬੀ ਹੋ ਗਿਆ, ਬਿਲਕੁਲ ਨਰਮ ਪਨੀਰੀ ਹੋਣੀ ਚਾਹੀਦੀ ਹੈ। ਤੇ ਕਿਸਾਨ ਭਰਾਵੋ, ਝਾੜ ਘਟਦਾ ਕਿਉਂ ਹੈ? ਇਹ ਕਿਸਮਾਂ ਦਾ ਝਾੜ ਇਸ ਕਰਕੇ ਘਟਦਾ ਕਿਉਂਕਿ ਜ਼ਿਮੀਂਦਾਰ ਭਰਾ ਹੁਣ ਇਹ ਝੋਨਾ ਜਿਹੜਾ ਆਪਾਂ ਲੇਟ ਲਗਾਉਣਾ ਹੈ, ਇਹਨੇ ਫਟਾਰਾ ਫਿਰ ਵੀ ਥੋੜ੍ਹਾ ਜਿਹਾ ਕਿਸਾਨ ਭਰਾਵੋ ਘੱਟ ਕਰੂਗਾ, ਚੱਲੂਗਾ ਘੱਟ। ਤੇ ਆਪਾਂ ਜ਼ਿਮੀਂਦਾਰ ਭਰਾ ਕੀ ਕਰਦੇ, ਆਪਾਂ ਯੂਰੀਆ ਨੂੰ ਪਹਿਲ ਦਿੰਦੇ ਆ। ਆਪਾਂ ਇਹਨਾਂ ਕਿਸਮਾਂ ਦੇ ਵਿੱਚ ਯੂਰੀਆ ਵੱਧ ਪਾਉਂਦੇ ਆ ਤੇ ਪੰਜ ਪੰਜ ਗੱਟੇ ਵੀ ਜਿਹੜੇ ਕਿਸਾਨ ਪਾ ਦਿੰਦੇ ਆ, ਜਿਹਦੇ ਨਾਲ ਆਪਣੀ ਜਿਹੜੀ ਗਰੋਥ ਤਾਂ ਕਰ ਜਾਂਦੀ ਹੈ, ਕੱਦ ਜ਼ਰੂਰ ਕਰ ਜੂਗੀ, ਫਟਾਰਾ ਫਟਾਰਾ ਘੱਟ ਕਰੂਗੀ, ਕੱਦ ਜ਼ਿਆਦਾ ਕਰ ਜੂਗੀ। ਫਿਰ ਅੱਗੇ ਜਾ ਕੇ ਜਿਹੜੀ ਬਿਮਾਰੀਆਂ ਵੱਧ ਆਉਣਗੀਆਂ ਤੇ ਫੋਕ ਵੱਧ ਬਣੂਗੀ, ਕਿਉਂਕਿ ਜ਼ਿਆਦਾ ਨਾਈਟ੍ਰੋਜਨ ਦੇਣ ਦੇ ਕਾਰਨ ਜਿਹੜੀ ਲੇਟ ਦਾਣੇ ਦੀ ਕਿਸਾਨ ਭਰਾਵੋ ਬਿਲਕੁਲ ਵੀ ਕੁਆਲਿਟੀ ਨਹੀਂ ਬਣਨੀ ਜੇ ਤੁਸੀਂ ਯੂਰੀਆ ਵੱਧ ਪਾਓਗੇ, ਕਿਉਂਕਿ ਬਾਸਮਤੀ ਦੀ ਜਿੰਨੀ ਵਧੀਆ ਕੁਆਲਿਟੀ ਹੋਊਗੀ ਉਨਾ ਵੱਧ ਆਪਾਂ ਨੂੰ ਪ੍ਰੋਫਿਟ ਹੋਊਗਾ। ਤੇ ਜੇ ਆਪਾਂ ਯੂਰੀਆ ਵੱਧ ਪਾ ਦੂਗੇ ਤਾਂ ਆਪਣੀ ਦਾਣੇ ਦੀ ਬਿਲਕੁਲ ਵੀ ਜਿਹੜੀ ਕੁਆਲਿਟੀ ਨਹੀਂ ਬਣੂਗੀ। ਇਸ ਕਰਕੇ ਇਹ ਗਲਤੀਆਂ ਤੋਂ ਬਚਿਆ ਜਾ ਸਕੇ। ਤੇ ਹੋਰ ਕਿਸਾਨ ਭਰਾਵੋ, ਇਹਨਾਂ ਇਹਨਾਂ ਕਿਸਮਾਂ ਦੇ ਵਿੱਚ ਹੋਰ ਆਪਾਂ ਪ੍ਰੋਡਕਟ ਤਾਕਤ ਦੇ ਰੂਪ ਦੇ ਵਿੱਚ ਪਾ ਸਕਦੇ ਹਾਂ, ਜਿਵੇਂ ਪੋਟਾਸ਼ ਹੋ ਗਿਆ, ਜ਼ਿੰਕ ਹੋ ਗਿਆ, ਆਪਾਂ ਸਪਰੇਅ ਕਰ ਸਕਦੇ ਹਾਂ ਐਨ ਪੀ ਕੇ ਦੀ ਤਾਕਤ ਦੇ ਵਾਸਤੇ, ਵਧੀਆ ਫਟਾਰੇ ਦੇ ਲਈ, ਤੇ ਯੂਰੀਆ ਤੋਂ ਰਾਹਤ ਹੋ ਸਕੇ ਵੀ ਬਹੁਤੀ ਯੂਰੀਆ ਆਪਾਂ ਨੂੰ ਪਾਉਣ ਦੀ ਜ਼ਰੂਰਤ ਨਾ ਮਿਲੇ। ਤੇ ਕਿਸਾਨ ਭਰਾਵੋ, ਪੀ ਆਰ ਇੱਕ ਸੌ ਛੱਬੀ ਕਿਸਾਨ ਭਰਾਵੋ ਜੇ ਤੁਸੀਂ ਹੁਣ ਇੱਕ ਅਗਸਤ ਤੋਂ ਲੈ ਕੇ ਦਸ ਅਗਸਤ ਦੇ ਵਿੱਚ ਲਾਓਗੇ ਤਾਂ ਇਹ ਕਿਸਮ ਨੇ ਫਿਰ ਵੀ ਬਹੁਤਾ ਝਾੜ ਨਹੀਂ ਦੇਣਾ। ਇਹਦਾ ਕਿਸਾਨ ਭਰਾਵੋ ਅਸੀਂ ਝਾੜ ਦੇਖਿਆ ਵੀ ਤੁਹਾਡਾ ਪੱਚੀ ਕੁਇੰਟਲ ਪਲੱਸ ਝਾੜ ਰਹੂਗਾ, ਕਿਉਂਕਿ ਇਹ ਬਹੁਤੀ ਇਹ ਜੁਲਾਈ ਜੁਲਾਈ ਮਹੀਨੇ ਦੇ ਵਿੱਚ ਆਪਾਂ ਇਸ ਕਿਸਮ ਨੂੰ ਲਾ ਸਕਦੇ ਹਾਂ। ਤੇ ਜਾਣੀ ਕਿ ਜੇ ਤੁਸੀਂ ਪੰਦਰਾਂ ਸੌ ਨੌ ਸੋਲਾਂ ਬਾਨਵੇਂ ਲਾਓਗੇ, ਇਹ ਕਿਸਮ ਪੂਰਾ ਵਧੀਆ ਝਾੜ ਦਊਗੀ। ਤੇ ਮੌਸਮ ਠੰਡਾ ਹੋਣ ਕਰਕੇ ਜਿਹੜੀ ਤੁਹਾਡੇ ਦਾਣੇ ਦੀ ਕੁਆਲਿਟੀ ਵੀ ਬਹੁਤ ਵਧੀਆ ਬਣੂਗੀ। ਇਸ ਕਰਕੇ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਕਈਆਂ ਦੀ ਜਿਹੜੀ ਖੇਤ ਦੇ ਵਿੱਚ ਜਿਹੜਾ ਝੋਨਾ ਡੁੱਬ ਜਾਣ ਕਾਰਨ ਜਿਹੜੇ ਕਿਸਾਨਾਂ ਨੇ ਹੁਣ ਦੁਬਾਰਾ ਝੋਨਾ ਲਗਾਉਣਾ ਹੈ, ਤਾਂ ਉਹ ਜਿਹੜੇ ਪੰਦਰਾਂ ਸੌ ਨੌ ਹੋ ਗਿਆ, ਸੋਲਾਂ ਬਾਨਵੇਂ ਹੋ ਗਿਆ, ਇਹ ਕਿਸਮਾਂ ਨੂੰ ਲਗਾ ਸਕਦੇ। ਪਰ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਹੈ, ਇਹ ਗਲਤੀ ਬਿਲਕੁਲ ਨਾ ਕਰਿਓ, ਓਵਰਡੋਜ਼ ਆਪਣਾ ਨੁਕਸਾਨ ਕਰੂਗੀ ਅੱਗੇ ਜਾ ਕੇ। ਸਤਿ ਸ਼੍ਰੀ ਅਕਾਲ ਜੀ।